ਅਗਲੀ ਕਬੱਡੀ ਅਮਨ ਅਠੂਰ ਦੀ ਧਰਤੀ ਦਾ ਕਿ ਜਿਹਦੇ ਖਿਆਲਾਂ ਵਿੱਚ ਦਿਲ ਖੋਇਆ ਰਹਿੰਦਾ ਏ, ਸੋਹਣਿਆ ਉਹ ਮੰਗਲ ਅਠੂਰ ਪਿੰਡ ਰਹਿੰਦਾ ਏ, ਸੋਹਣਿਆ ਉਹ ਮੰਗਲ ਅਠੂਰ ਪਿੰਡ ਰਹਿੰਦਾ ਏ। ਅਮਨ ਅਠੂਰ ਵਾਲਾ ਮੇਰੇ ਵੀਰੋ ਕਬੱਡੀ ਪਾ ਰਿਹਾ ਹੈ। ਹਿੰਦਾ ਮਲਕ ਵਾਲਾ ਨਾਲ ਭਰੋ ਵਾਲੀ ਆ ਭੂਰਾ, ਜਿਸ ਨੌਜਵਾਨ ਦਾ ਪਿਛਲੇ ਸਾਲ ਮੋਟਰਸਾਈਕਲ ਦਾ ਮਾਨ ਸਨਮਾਨ ਹੋਇਆ, ਖਾੜੇ ਵਾਲਾ ਨਿੱਕਾ ਪਾਵੀ ਅਮਨ ਨੌਜਵਾਨ ਕਬੱਡੀ ਅਠੂਰ ਦੀ ਧਰਤੀ ਦਾ ਕਿ ਸਰੋਂ ਜਿਹਾ ਕਾਦੋ ਦਾ ਰੰਗ ਸੀ ਗੋਰਾ, ਜੱਫਾ ਲਾਵਣ ਲੱਗਿਆ ਨਾਸੀ ਜੱਕਦਾ ਭੂਰਾ, ਚੰਗੇ ਚੰਗੇ ਧਾਵੀਆਂ ਨੂੰ ਸੀ ਉਟਾਉਂਦਾ ਜੱਗ ਸਾਰਾ ਅਠੂਰ ਵਾਲੇ ਦੀ ਗੀਤ ਸੀ ਗਾਉਂਦਾ, ਅੰਬੀ ਦੇ ਗੀਤ ਸੀ ਗਾਉਂਦਾ ਖਾੜੇ ਵਾਲਾ ਨਿੱਕਾ ਮੇਰੇ ਵੀਰੋ। ਪਰ ਪੁਆਇੰਟ ਅਮਨ ਅਠੂਰ ਪਿੰਡ ਦਾ। ਸੈਦੋਕੇ ਦਾ ਮੱਖਣ ਸਿਰੇ ਦਾ ਖਿਡਾਰੀ ਹੈ। ਭਾਗ ਸਿੰਘ ਜੀ ਸੈਦੋਕੇ ਵਾਲੇ ਮੱਖਣ ਲਈ ਦੋ ਸੌ ਰੁਪਏ ਦੇ ਮਾਨ ਸਨਮਾਨ ਭੇਜਦੇ ਆ। ਅਮਨ ਅਠੂਰ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਵਧਿਆ ਹੋਇਆ ਖਾੜੇ ਵਾਲਾ ਨਿੱਕਾ, ਇੱਕ ਜ਼ੋਰ ਦੇ ਨਾਲ ਲਾ ਪਾਉ ਜਫਾ ਕਿ ਨਹੀਂ ਮਿੱਤਰੋ, ਵੱਜ ਗਈ ਕੈਂਚੀ ਪਰ ਅਮਨ ਅਠੂਰ ਵਾਲਾ। ਸੁਖ ਅਰਦਾਸਾ ਸੋਨਾ ਘੱਲ ਕਲਾਂ ਵਾਲਾ। ਲਓ ਅਮਨ ਅਠੂਰ ਪਿੰਡ ਦਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਧਿਆ ਹੋਇਆ ਸੰਦੀਪ ਰਾਮਗੜ੍ਹ ਦੀ ਧਰਤੀ ਦਾ ਨੌਜਵਾਨ ਖੇਡ ਮੈਦਾਨ ਦੇ ਵਿੱਚ ਪੂਰੀ ਕੋਸ਼ਿਸ਼ ਕਰਦਾ, ਪਰ ਅਮਨ ਅਠੂਰ ਵਾਲਾ ਆਪਣੀ ਟੀਮ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ।